ਨੇ ਕਿ ਦਸਮ ਪਾਤਸ਼ਾਹ ਨੇ ਪਤਾਸੇ ਨਹੀਂ ਪਾਏ। ਪਾ ਜਿਸ ਵਕਤ ਖੰਡੇ ਬਾਟੇ ਦੇ ਅੰਮ੍ਰਿਤ ਤਿਆਰ ਕੀਤਾ, ਜਿਸ ਵਕਤ ਪਾਹੁਲ ਤਿਆਰ ਹੋਈ ਹੈ, ਪਤਾਸੇ ਨਹੀਂ ਪਾਏ। ਜੀ ਕਿਉਂ ਨਹੀਂ ਪਾਏ? ਆਖੇ ਜੀ ਉਦੋਂ ਖੰਡ ਕਿੱਥੇ ਸੀ? ਖੰਡ ਤੇ ਉਦੋਂ ਆਈ ਜਦੋਂ ਅੰਗਰੇਜ਼ ਆਏ ਨੇ। ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਕਬੀਰ ਸਾਹਿਬ ਦੀ ਬਾਣੀ ਦੇ ਵਿੱਚ ਹਰ ਹੈ ਖਾਂਡ ਰੇਤ ਮੈਂ ਬਿਖਰੀ ਹਾਥੀ ਚੁਣੀ ਨਾ ਜਾਏ। ਇਹ ਲਫ਼ਜ਼ ਕਿੱਥੇ ਨੇ? ਕਿਉਂਕਿ ਗੁਰਬਾਣੀ ਨਹੀਂ ਪੜ੍ਹੀ। ਇਹਨਾਂ ਨੇ ਇੱਕ ਐਸਾ ਹਊਆ ਬਣਾਇਆ, ਦਾਰੋਮਦਾਰ ਖੜਾ ਕਰਤਾ ਵੀ ਸਭ ਕੁਝ ਅੰਗਰੇਜ਼ਾਂ ਨੇ ਕੀਤਾ। ਅੰਗਰੇਜ਼ਾਂ ਦਾ ਪਹਿਲਾਂ ਸਾਡੇ ਕੋਲ ਕੁਝ ਵੀ ਨਹੀਂ ਸੀਗਾ, ਵੀ ਜੋ ਉਹਨਾਂ ਕੀਤਾ ਉਹ ਸੱਚ ਹੈ, ਜੋ ਉਹਨਾਂ ਲਿਖਤਾ ਉਹੀ ਸੱਚ ਹੈ। ਇੱਕ ਕਿਤਾਬ ਇਹਨਾਂ ਪ੍ਰਮੋਟ ਕੀਤੀ ਸੀਗੀ, The Sketches of Sikhs, John Malcolm ਦੀ ਲਿਖੀ ਹੋਈ। ਇਹ ਕਹਿੰਦੇ ਨੇ ਕਿ ਉਹਦੇ ਵਿੱਚ ਇੱਕੋ ਹੀ ਇੱਕ ਹਵਾਲਾ ਮਿਲਦਾ ਹੈ ਸ੍ਰੀ ਦਸਮ ਗ੍ਰੰਥ ਸਾਹਿਬ ਦਾ, ਉਹ ਤੋਂ ਪਹਿਲਾਂ ਕੋਈ ਇਤਿਹਾਸਕ ਸਰੋਤ ਨਹੀਂ ਹੈ। ਇੰਨਾ ਵੱਡਾ ਝੂਠ ਬੋਲਦੇ ਨੇ। ਆਪਣੇ ਕੋਲ ਕਿੰਨੇ ਸਰੋਤ ਨੇ, ਕਿਹੜੇ ਕਿਹੜੇ ਸੰਨ 'ਚ ਆਏ ਨੇ, ਆਪਾਂ ਉੱਤੇ ਵੀ ਆਉਂਦੇ ਹਾਂ। ਇਹ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਸਰੋਤ ਨਹੀਂ ਹੈ ਅਠਾਰਾਂ ਸੌ ਦਸ ਤੋਂ ਪਹਿਲਾਂ। ਸਿਰਫ ਜੌਨ ਮੈਲਕਮ ਲਿਖਦਾ ਹੈ ਕਿ ਜਦ ਉਹ ਸ੍ਰੀ ਹਰਿਮੰਦਰ ਸਾਹਿਬ ਗਿਆ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਅਸਥਾਨ ਹੈ ਉੱਥੇ ਦੋ ਗ੍ਰੰਥ ਪ੍ਰਕਾਸ਼ ਨੇ। ਇੱਕ ਨੂੰ ਸਿੱਖ ਕਹਿੰਦੇ ਨੇ ਵੀ ਦਸਮ ਪਾਤਸ਼ਾਹ ਦਾ ਗ੍ਰੰਥ ਹੈ, ਇੱਕ ਨੂੰ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਹੈ। ਕਹਿੰਦੇ ਇਹੋ ਸਬੂਤ ਹੈ। ਜਦੋਂ ਕਿਤਾਬ ਪਹੁੰਚ ਵਿੱਚ ਆਈ ਤੇ ਇਹਨਾਂ ਨੂੰ ਜਵਾਬ ਭੇਜਿਆ ਵੀ ਪਿਆਰਿਓ ਤੁਸੀਂ ਭੁੱਲੇ ਹੋ, ਤੁਹਾਡੀ ਕਿਤਾਬ ਸਾਡੇ ਪੱਖ ਵਿੱਚ, ਤੁਹਾਡੇ ਪੱਖ ਵਿੱਚ ਨਹੀਂ ਹੈ, ਤੁਸੀਂ ਗਲਤ ਕਿਤਾਬ ਪ੍ਰਮੋਟ ਕਰਦੇ ਪਏ ਹੋ। ਅਠਾਰਾਂ ਸੌ ਦਸ ਦੇ ਵਿੱਚ ਅਕਾਲੀ ਫੂਲਾ ਸਿੰਘ ਪੰਥ ਦੇ ਜਥੇਦਾਰ ਨੇ ਔਰ ਉਹਨਾਂ ਦੀ ਹਜ਼ੂਰੀ ਦੇ ਅੰਦਰ ਦੋਨੋਂ ਗ੍ਰੰਥ ਪ੍ਰਕਾਸ਼ ਹੋ ਰਹੇ ਨੇ, ਤੇ ਤੁਸੀਂ ਕਿਹਦੇ ਭੁੱਲੇ ਹੋਏ ਹੋ? ਫਿਰ ਲੜਾਈ ਤੇ ਖਤਮ ਹੋ ਗਈ। ਫਿਰ ਦਲਗੀਰ ਲਿਖਦਾ ਹੈ, ਕਹਿੰਦਾ ਨਹੀਂ ਨਹੀਂ ਜੀ ਐਦਾਂ ਨਹੀਂ ਹੈ, ਇੱਕ ਗ੍ਰੰਥ ਸੀ ਕਰਤਾਰਪੁਰੀ ਬੀੜ ਜਿਹ 'ਚ ਨੌਵੇਂ ਪਾਤਸ਼ਾਹ ਦੀ ਬਾਣੀ ਨਹੀਂ ਸੀ, ਇੱਕ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ ਉਹਨੂੰ ਦਸਮ ਕਾ ਗ੍ਰੰਥ ਕਹਿੰਦੇ ਨੇ। ਹੁਣ ਇਹਨਾਂ ਭੋਲਿਆਂ ਨੇ ਵੀ ਪੁੱਛੇ, ਮਾਫੀ ਮੈਂ ਦੂਜਾ ਵਰਤ ਲਫ਼ਜ਼ ਨਹੀਂ ਵਰਤ ਸਕਦਾ, ਇਹਨਾਂ ਨੇ ਕੋਈ ਪੁੱਛੇ ਵੀ ਕਿਸ ਵਕਤ ਇਤਿਹਾਸ ਦੇ ਵਿੱਚ ਗੁਰਿਆਈ ਮਿਲਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਸਮ ਕਾ ਗ੍ਰੰਥ ਕਿਹਾ ਗਿਆ ਹੈ। ਹੁਣ ਇਹਨਾਂ ਨੂੰ ਪਤਾ ਕਿ ਅਸੀਂ ਜੋ ਵੀ ਆਖਾਂਗੇ ਇਹਦੇ ਬੰਦੇ ਮੰਨਣਗੇ। ਦਲਗੀਰ ਨੂੰ ਬੇਨਤੀ ਕੀਤੀ ਸੀ ਵੀ ਡਾਕਟਰ ਸਾਹਿਬ ਤੁਸੀਂ ਘੱਟੋ ਘੱਟ ਆਪਣਾ ਨਾਮ ਬਦਲ ਲਓ, ਕਿਉਂਕਿ ਬੱਚੇ ਦਾ ਨਾਮ ਰੱਖਣ ਤੋਂ ਖਾਨਦਾਨ ਦੀ ਅਕਲ ਸਾਹਮਣੇ ਆਉਂਦੀ। ਤੁਹਾਡਾ ਨਾਮ ਹੈ ਦਲਗੀਰ, ਜਿਹਦੀ ਦਿਲ ਸ਼ਿਕਨੀ ਹੋ ਚੁੱਕੀ ਹੈ, ਜਿਹਦਾ ਦਿਲ ਟੁੱਟ ਚੁੱਕਾ ਹੈ। ਗੁਰੂ ਮਹਾਰਾਜ ਕਹਿੰਦੇ ਨੇ ਦਿਲ ਖਲਹਲ ਜਾ ਕੇ ਜ਼ਰਦ ਰੂਬਾਨੀ, ਜਿਹਦੇ ਦਿਲ ਦੇ ਵਿੱਚ ਤਰੇੜ ਪੈਂਦੀ ਨਾ ਉਹ ਪਰਮੇਸ਼ਰ ਤੋਂ ਧੱਕਿਆ ਜਾਂਦਾ। ਤੁਸੀਂ ਪਰਮੇਸ਼ਰ ਦੇ ਧੱਕੇ ਹੋਏ ਹੋ, ਨਾਮ ਗਲਤ ਰੱਖ ਬੈਠੇ ਹੋ, ਨਾਂ ਸਹੀ ਕਰੋ ਆਪਣਾ। ਨਾਮ ਰੱਖਣ ਦੀ ਅਕਲ ਨਹੀਂ ਹੈ ਤੇ ਉਂਗਲਾਂ ਸਾਡੇ ਗ੍ਰੰਥਾਂ ਤੇ। ਇਹ ਤਾਂ ਹੋਈ ਥੋੜ੍ਹੀ ਗੱਲ ਦਸਮ ਦੀ। ਜੇ ਇਹ ਦਸਮ ਨਹੀਂ ਮੰਨਦੇ ਤੇ ਕੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ? ਇਹ ਲੋਕ ਇਤਿਹਾਸ ਨੂੰ ਮੰਨਦੇ ਨੇ। ਥੋੜ੍ਹਾ ਜਿਹਾ ਹੁਣ ਜਿਗਰਾ ਕਰਿਓ, ਜਿਹੜੇ ਮੈਂ ਬਚਨ ਕਰਨ ਲੱਗਾ ਥੋੜ੍ਹੇ ਜਿਹੇ ਕਠੋਰ ਨੇ। ਇਹਨਾਂ ਲੋਕਾਂ ਨੇ ਆਪਣੀ ਸਟੇਜ ਤੋਂ ਆਖਿਆ ਕਿ ਗੁਰੂ ਨਾਨਕ ਸਾਹਿਬ ਜਦ ਮੱਕੇ ਗਏ ਤੇ ਉਹਨਾਂ ਨੇ ਹਲਾਲ ਮਾਸ ਖਾਧਾ।
ਘੱਗੇ ਦੀ ਗੱਲ ਕਰ ਰਿਹਾ, ਜਿਹਨੂੰ ਛਿੱਤਰ ਪੈਂਦੇ ਥਾਂ ਥਾਂ ਤੇ। ਉਹਦੀ ਪੀ ਐਚ ਡੀ ਹੈ ਇਹਨਾਂ ਕੰਮਾਂ ਦੇ ਵਿੱਚ, ਕੁੱਟ ਖਾਣ ਦੀ। ਇੱਕ ਜਗ੍ਹਾ ਕਹਿ ਰਿਹਾ, ਕਹਿੰਦਾ ਮੈਨੂੰ ਜੀ ਮੈਂ ਕਥਾ ਪਿਆ ਕਰਾਂ, ਕੁਝ ਸਿੰਘ ਆ ਗਏ ਤੇ ਮੈਨੂੰ ਮਾਰਨ ਡਹਿ ਪਏ ਤੇ ਮੈਨੂੰ ਕੁੱਟੀ ਗਏ, ਮੈਂ ਥੱਲੋਂ ਬੁੜਬੁੜ ਕਰੀ ਗਿਆ। ਆਪਣੇ ਮੂੰਹ ਦੱਸ ਰਿਹਾ। ਉਹ ਕਹਿੰਦਾ ਪੰਚਮ ਪਾਤਸ਼ਾਹ ਦੇ ਤੱਤੀ ਤਵੀ ਤੇ ਬੈਠੇ ਤੇ ਬਹਿੰਦਿਆਂ ਬੇਹੋਸ਼ ਹੋ ਗਏ, ਇੱਕ ਬੰਦਾ ਤਵੀ ਦੀ ਤਾਪ ਨਹੀਂ ਝੱਲ ਸਕਦਾ। ਇਹ ਨੇ ਇਹਨਾਂ ਦੇ ਪ੍ਰਚਾਰਕ। ਦਲਗੀਰ ਤੇ ਗਾਂਹ ਲੰਘ ਗਿਆ, ਕਹਿੰਦਾ ਤੱਤੀ ਤਵੀ ਉਹਨੂੰ ਨਹੀਂ ਕਹਿੰਦੇ ਜਿੱਥੇ ਬਿਠਾਇਆ, ਤਵੀ ਕਹਿੰਦੇ ਆ ਰੇਤਲੇ ਇਲਾਕੇ ਦੀ ਤੱਤੀ ਰੇਤ। ਬਈ ਪੰਚਮ ਪਾਤਸ਼ਾਹ ਨੂੰ ਰੇਤਲੇ ਇਲਾਕੇ ਤੱਤੀ ਰੇਤ ਤੇ ਬਿਠਾਇਆ। ਇਹ ਹੈ ਇਹਨਾਂ ਲੋਕਾਂ ਦੀ ਸਿੱਖੀ। ਇਹਨਾਂ ਲੋਕਾਂ ਨੇ ਇੱਥੋਂ ਤੱਕ ਆਖ ਦਿੱਤਾ ਕਿ ਨੌ- ਨੌਵੇਂ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਆ ਉਹ ਕਿਸੇ ਤਿਲਕ ਜੰਜੂ ਵਾਸਤੇ ਨਹੀਂ ਹੋਈ। ਇਹੋ ਗੱਲਾਂ ਤੇ ਆਰਐਸਐਸ ਕਹਿੰਦੀ ਵੀ ਇਹਨੂੰ ਕਹੋ। ਇਹੋ ਗੱਲਾਂ ਹਿੰਦੂਵਾਦੀ ਆਪਣੀ ਸਟੇਜ ਤੋਂ ਕਹਿੰਦੇ ਨੇ ਕਿ ਨੌਵੇਂ ਪਾਤਸ਼ਾਹ ਨੇ ਕੋਈ ਹਿੰਦੂਆਂ ਵਾਸਤੇ ਬਲੀਦਾਨ ਨਹੀਂ ਦਿੱਤਾ। ਇਹੋ ਗੱਲਾਂ ਇਹ ਕਹਿੰਦੇ ਨੇ। ਗੁਰਬਾਣੀ ਕਹਿੰਦੀ ਹੈ ਮੂਰਖ ਪੰਡਤ ਹਿਕਮਤ ਹੁਜਤ, ਪੰਡਤ ਨੂੰ ਮੂਰਖ ਕਹਿੰਦੀ ਹੈ। ਇਹ ਕਹਿੰਦੇ ਮੂਰਖ ਜਿਹੜਾ ਉਹ ਧਾਰਮਿਕ ਵਿਅਕਤੀ ਹੁੰਦਾ। ਹੁਣ ਹਿੰਦੂ ਨੂੰ ਸਪੋਰਟ ਕੌਣ ਕਰ ਰਿਹਾ? ਗੁਰਬਾਣੀ ਤੋਂ ਉਲਟ ਜਾ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਹ ਲੋਕ ਕਹਿੰਦੇ ਨੇ ਕਿ ਲੋੜ ਨਹੀਂ ਚੰਦੋਏ ਦੀ, ਲੋੜ ਨਹੀਂ ਚਾਂਦਨੀ ਦੀ, ਚੌਰ ਦੀ ਲੋੜ ਨਹੀਂ, ਤੇ ਰੱਖੋ, ਪੜ੍ਹੋ, ਪੜ੍ਹਨ ਦੀ ਚੀਜ਼ ਹੈ। ਇਸ ਪ੍ਰਕਾਰ ਦੀ ਸਿੱਖੀ ਇਹ ਲੋਕ ਪ੍ਰਚਾਰਦੇ ਪਏ ਨੇ। ਚਲੋ ਦਸਮ ਦੀ ਗੱਲ ਤਾਂ ਅਸੀਂ ਅੱਡ ਕਰ ਦਿੰਦੇ ਵੀ ਚਲੋ ਛੱਡੋ, ਦਸਮ ਗ੍ਰੰਥ ਠੀਕ ਹੈ, ਛੱਡੋ। ਵੀ ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹੋ ਤੁਸੀਂ? ਦਲਗੀਰ ਕਹਿੰਦਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਵੇਈਂ ਨਦੀ ਚ ਵੜੇ ਨਾ, ਤੇ ਉਹ ਤੈਰ ਕੇ ਪਰਲੇ ਪਾਸੇ ਝਾੜੀਆਂ ਦੇ ਉਹਲੇ ਲੁਕ ਗਏ ਤੇ ਤਿੰਨ ਦਿਨ ਬਹਿ ਕੇ ਪਲਾਨਿੰਗ ਕੀਤੀ ਵੀ ਗਾਂਹ ਕਰਨਾ ਕੀ ਹੈ। ਦੇਖੋ ਦਿਮਾਗ ਇਹਨਾਂ ਦਾ। ਕਹਿੰਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕੋਈ ਭੁੱਖੇ ਸਾਧੂ ਨੂੰ ਨਹੀਂ ਲੰਗਰ ਛਕਾਇਆ, ਵਿਦਵਾਨਾਂ ਨੂੰ ਛਕਾਇਆ ਸੀਗਾ। ਦੱਸੋ ਉਸ ਵੇਲੇ ਵਿਦਵਾਨ ਕਿੱਥੇ ਫਿਰਦੇ ਇਹਨਾਂ ਦੇ ਯੂਨੀਵਰਸਿਟੀਆਂ ਵਾਲੇ? ਮਤਲਬ ਇਹਨਾਂ ਦੀ ਜਿਹੜੀ ਜ਼ਿਹਨੀ ਸੋਚ ਹੈ ਉਹ ਇਤਨੀ ਰਸਾਤਲ ਚ ਜਾ ਚੁੱਕੀ ਹੈ ਨਾ, ਇਹਨਾਂ ਨੂੰ ਅਸੀਂ ਕੱਢ ਨਹੀਂ ਸਕਦੇ। ਇਹਨਾਂ ਦਾ ਇਲਾਜ ਸਿਰਫ ਡੰਡਾ ਹੀ ਹੈ ਬਸ। ਅਕਲ ਦਾਨ ਜਿਹੜਾ ਨਿਹੰਗ ਸਿੰਘਾਂ ਕੋਲ ਹੁੰਦਾ ਨਾ, ਇਹ ਉਸੇ ਨਾਲ ਠੀਕ ਹੋਣੇ ਨੇ। ਇਹ ਵਿਚਾਰ 'ਚ ਫਿਰ ਇਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ, ਪੰਜ ਕਰੋੜ ਰੁਪਏ ਦਾ ਇਨਾਮ ਹੈ ਜਿਹੜਾ ਬੰਦਾ ਸਾਡੇ ਨਾਲ ਚਰਚਾ ਕਰੇ, ਜਿਹੜਾ ਸਾਬਿਤ ਕਰ ਦੇ। ਉਹਦੀ ਚਿੱਠੀ ਭੇਜੀ ਉਦੋਂ ਕਿਸੇ ਬੰਦੇ ਨੇ, ਪਹਿਲੀ ਪੱਤਰੇ ਦੇ ਵਿੱਚ ਸਤਾਰਾਂ ਗਲਤੀਆਂ, ਗੁਰਬਾਣੀ ਤੇ ਅਲੱਗ ਹੈ, ਪ੍ਰਮਾਣ ਅਲੱਗ, ਉਹ, ਉਹ ਤੋਂ ਇਲਾਵਾ ਸਤਾਰਾਂ ਗਲਤੀਆਂ। ਜਦ ਭੇਜੀ ਮੈਂ ਕਿਹਾ ਯਾਰ ਪੰਜ ਲੱਖ ਹੀ ਭੇਜ ਦਿਓ, ਬਾਕੀ ਬਾਅਦ ਚੋਂ ਗੱਲ ਕਰ ਲਾਂਗੇ ਆਪਾਂ। ਤੇ ਇਹਨਾਂ ਲੋਕਾਂ ਨੇ ਇਸ ਤਰ੍ਹਾਂ ਦੇ ਹਊਏ ਬਣਾ ਕੇ ਛੱਡੇ ਨੇ। ਫਿਰ ਗੱਲਾਂ ਕਰਦੇ, ਕੋਈ ਕਹਿੰਦਾ ਮੈਂ ਸੌ ਕਰੋੜ ਰੁਪਏ ਦੇਵਾਂਗਾ ਚਰਚਾ ਕਰੋ। ਪਰ ਭਈ ਚਰਚਾ ਕਰੀਏ ਕਿਹਦੇ ਨਾਲ? ਆਮ ਸਾਹਮਣੇ ਤੇ ਆਓ। ਆਉਣ ਤੋਂ ਪਹਿਲਾਂ ਤੇ ਲਿਖ ਕੇ ਆਇਆ ਸੀ ਬਈ ਜਿੰਨੇ ਚਰਚਾ ਕਰਨੀ, ਜੇ ਸ਼ੰਕਾ ਹੈ ਤੇ ਤੁਸੀਂ ਸੰਗਤ ਚ ਆ ਕੇ ਬੈਠੋ, ਤੁਸੀਂ ਚਰਚਾ ਕਰ ਸਕਦੇ ਹੋ। ਆਪਣੇ ਰੇਡੀਓ ਸਟੇਸ਼ਨ ਤੇ ਰੌਲਾ ਨਾ ਪਾਓ ਵੀ ਸਾਡੇ ਨਾਲ ਚਰਚਾ ਕਰੇ, ਵੀ ਲਿਖਤੀ ਰੂਪ ਸਾਹਮਣੇ ਆਓ, ਬਹਿ ਕੇ ਗੱਲ ਕਰਦੇ ਹਾਂ। ਨਾ।